ਪੰਜਾਬ ਵਿੱਚ ਆੜਤੀਆਂ, ਸੈਲਰਾਂ ਅਤੇ ਮਜ਼ਦੂਰਾਂ ਦੀ ਹੜਤਾਲ ਕਾਰਨ ਫਿਲੌਰ ਦਾਣਾ ਮੰਡੀ ਵਿੱਚ ਕਿਸਾਨਾਂ ਵੱਲੋਂ ਲਿਆਂਦੀ ਝੋਨੇ ਦੀ ਫਸਲ ਦੇ ਅੰਬਾਰ ਲੱਗੇ ਹੋਏ ਨੇ, ਪਰ ਖਰੀਦਣ ਵਾਲਾ ਕੋਈ ਵੀ ਨਹੀਂ ਹੈ। ਕਿਸਾਨ ਆਪਣੀ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਰੁਲਦਿਆਂ ਦੇਖ ਭਾਰੀ ਪਰੇਸ਼ਾਨ ਹੋ ਰਹੇ ਹਨ। ਇਸ ਮੌਕੇ ਕਿਸਾਨ ਆਗੂ ਜਰਨੈਲ ਸਿੰਘ ਨੇ ਕਿਹਾ ਕਿ ਮੰਡੀਆਂ ਵਿੱਚ ਇੱਕ ਹਫ਼ਤੇ ਤੋਂ ਉਹ ਰੁਲ ਰਹੇ ਹਨ ਤੇ ਝੋਨੇ ਦੀ ਫਸਲ ਵੀ ਨੀਲੇ ਆਸਮਾਨ ਹੇਠਾਂ ਪਈ ਰੁਲ ਰਹੀ ਹੈ। ਉਨ੍ਹਾਂ ਕਿਹਾ ਕਿ ਇਹ ਜੋ ਹੜਤਾਲ ਕੀਤੀ ਗਈ ਹੈ, ਪੰਜਾਬ ਸਰਕਾਰ ਨੂੰ ਇਸ ਦਾ ਬਿਨਾਂ ਦੇਰੀ ਕੀਤੇ ਹੱਲ ਕਰਨਾ ਚਾਹੀਦਾ ਹੈ।
ਅਸੀਂ ਜਿਹੜੇ ਕਿਸਾਨ ਆ ਜੀ, ਇੱਕ ਹਫ਼ਤੇ ਤੋਂ ਰੁਲ ਰਹੇ ਆ। ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗੇ ਹੋਏ ਆ, ਝੋਨੇ ਦੇ ਮੰਡੀ ਦੇ ਵਿੱਚ ਅੰਬਾਰ ਲੱਗੇ ਹੋਏ ਆ। ਸਰਕਾਰ ਜਿਹੜੀ ਆ ਕੋਈ ਸਟ੍ਰਾਈਕ ਕਹਿੰਦੇ ਸੈਲਰਾਂ ਵਾਲੇ ਆੜ੍ਹਤੀਆਂ ਵਾਲਿਆਂ ਦੀ ਆ, ਜਿਹੜੀ ਆ ਸਰਕਾਰ ਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਦੀ ਜਾਇਜ਼ ਮੰਗਾਂ ਮੰਨ ਕੇ ਤੇ ਤੁਰੰਤ ਝੋਨੇ ਦੀ ਜਿਹੜੀ ਖਰੀਦ ਆ ਸ਼ੁਰੂ ਕਰਵਾਈ ਜਾਵੇ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਜੋ ਵੀ ਜ਼ਿੰਮੇਵਾਰੀ ਆ, ਰੌਲਾ ਪਾਈ ਜਾਂਦੇ, ਡੀਸੀ ਦੇ ਪਿੰਡਾਂ ਵਿੱਚ ਐਸਡੀਐਮ ਤੁਰੇ ਫਿਰਦੇ ਆ, ਤਹਿਸੀਲਦਾਰ ਤੁਰੇ ਫਿਰਦੇ ਆ, ਅੱਗ ਨਾ ਲਾਓ, ਅੱਗ ਨਾ ਲਾਓ। ਜੇ ਕਿਸਾਨ ਨੂੰ ਕੋਈ ਦੋਗੇ ਨਾ, ਅੱਗ ਕਿੱਦਾਂ ਨਾ ਲੱਗੂਗੀ ਜੀ? ਕਿਸਾਨ ਨੂੰ ਕੋਈ ਕਿਸੇ ਬੰਨੇ ਵੀ ਕੋਈ ਦੇਣੇ, ਝੋਨਾ ਤਾਂ ਖਰੀਦ ਨਹੀਂ ਰਿਹਾ। ਕਿਸਾਨ ਕਰੇ ਤਾਂ ਕੀ ਕਰੇ? ਝੋਨਾ ਇੱਕ ਹਫ਼ਤੇ ਤੋਂ ਵੱਢਿਆ ਪਿਆ ਮੰਡੀਆਂ ਦੇ ਵਿੱਚ। ਝੋਨੇ ਕੋਈ ਤਾਂ ਖਰੀਦਣ ਦੇਖਣ ਨਹੀਂ ਆਉਂਦਾ ਵੀ ਝੋਨੇ ਦੀ ਖਰੀਦ ਚੱਲਦੀ ਕਿ ਨਹੀਂ ਚੱਲਦੀ। ਇਹਦੇ ਬਾਰੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਤੁਰੰਤ ਝੋਨੇ ਦੀ ਚੁਕਵਾਈ, ਉਹਨਾਂ ਦੀਆਂ ਮੰਗਾਂ ਮੰਨ ਕੇ ਜੋ ਵੀ ਹੈਗੀਆਂ ਆ, ਤੇ ਤੁਰੰਤ ਝੋਨੇ ਦੀ ਖਰੀਦ ਸ਼ੁਰੂ।
ਉਧਰ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਨੇ ਫਿਲੌਰ ਮਾਰਕੀਟ ਅਧੀਨ ਆਉਂਦੀਆਂ ਮੰਡੀਆਂ ਨਾਲ ਸੰਬੰਧਿਤ ਕਿਸਾਨ ਵੀਰਾਂ ਨੂੰ ਬੇਨਤੀ ਕਰਦਿਆਂ ਕਿਹਾ ਕਿ ਉਹ ਆਪਣਾ ਝੋਨਾ ਸੁਕਾ ਕੇ ਲਿਆਉਣ, ਕਿਉਂਕਿ ਝੋਨੇ ਦੀ ਨਮੀ 17% ਹੋਣੀ ਚਾਹੀਦੀ ਹੈ। ਉਹਨਾਂ ਨਾਲ ਹੀ ਕਿਸਾਨਾਂ ਨੂੰ ਕਿਹਾ ਕਿ ਉਹ ਜਦੋਂ ਵੀ ਮੰਡੀ ਵਿੱਚ ਫਸਲ ਲੈ ਕੇ ਆਉਣ ਤਾਂ ਉਹ ਕੰਡੇ ਦੀ ਫੀਸ ਨਾ ਦੇਣ, ਕਿਉਂਕਿ ਸਰਕਾਰ ਵੱਲੋਂ ਫੀਸ ਮਾਫ ਕੀਤੀ ਗਈ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ report.
Market committee Phillaur chairman Roshan Lal Roshi. ਇਸ ਮੰਡੀ ਦੇ ਨਾਲ ਜਿੰਨੇ ਵੀ ਸੰਬੰਧਿਤ ਪਿੰਡਾਂ ਦੇ ਸਾਡੇ ਕਿਸਾਨ ਭਾਈਚਾਰੇ ਦੇ ਵੀ, ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਝੋਨਾ ਉਗਾਇਆ ਆ, ਉਹਨਾਂ ਸਭਨਾਂ ਕਿਸਾਨ ਵੀਰਾਂ ਦੇ ਚਰਨਾਂ ਦੇ ਵਿੱਚ ਵਾਰੰਵਾਰ ਇੱਕ ਬੇਨਤੀ ਆ ਕਿ ਮੰਡੀ ਦੇ ਵਿੱਚ ਝੋਨਾ ਲਿਆਉਣ ਤੋਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਜਾਵੇ, ਕਿਉਂਕਿ ਜੋ ਜਿਹੜਾ ਸਰਕਾਰੀ ਮਾਪਦੰਡ ਆ, ਉਹਦੇ ਮੁਤਾਬਕ ਜਿਹੜੀ ਨਮੀ ਆ ਮਾਤਰਾ, ਉਹ 17% ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਕਿਸਾਨ ਵੀਰਾਂ ਨੂੰ ਵਾਰ-ਵਾਰ ਇਹੀ ਬੇਨਤੀ ਹੈ ਕਿ ਜਦੋਂ ਵੀ ਮਾਰਕੀਟ ਕਮੇਟੀ ਫਿਲੌਰ ਦੇ ਅਧੀਨ ਜਿੰਨੀਆਂ ਵੀ ਮੰਡੀਆਂ ਆਉਂਦੀਆਂ ਨੇ, ਉਹਦੇ ਵਿੱਚ ਜਦੋਂ ਵੀ ਝੋਨਾ ਲੈ ਕੇ ਆਉਣਾ, ਕਿਰਪਾ ਕਰਕੇ ਉਹਨੂੰ ਸੁਕਾ ਕੇ ਲੈ ਕੇ ਆਉਣ। ਅਤੇ ਦੂਸਰੀ ਸਭ ਤੋਂ ਅਹਿਮ ਗੱਲ, ਜਿਵੇਂ ਕਿ ਪਿਛਲੇ ਸਾਲ ਵੀ ਕੀਤਾ ਸੀ ਅਤੇ ਇਸ ਸਾਲ ਵੀ ਕਿਸਾਨ ਭਰਾਵਾਂ ਵਾਸਤੇ ਆਪਣੀ ਟਰਾਲੀ ਦੇ ਵਿੱਚ ਜਿਹੜੀ ਖੁੱਲ੍ਹੀ ਫਸਲ ਲੈ ਕੇ ਆਉਂਦੇ ਨੇ, ਜਿਹੜਾ ਕਿ ਦਾਣਾ ਮੰਡੀ ਮਾਰਕੀਟ ਕਮੇਟੀ ਫਿਲੌਰ ਦੇ ਵਿੱਚ ਇੱਕ ਸਰਕਾਰੀ ਕੰਡਾ ਆ, ਇਹਦੀ ਜਿਹੜੀ ਸਰਕਾਰ ਦੀ ਹਦਾਇਤਾਂ ਮੁਤਾਬਕ ਕੋਈ ਵੀ ਸਰਕਾਰੀ ਫੀਸ ਨਹੀਂ ਹੁੰਦੀ। ਸੋ ਕਿਸੇ ਨੂੰ ਵੀ ਕੋਈ ਵੀ ਕੰਡਾ ਕਰਾਉਣ ਉਪਰੰਤ ਤੁਹਾਨੂੰ ਪਰਚੀ ਮੁਫਤ ਮਿਲੇਗੀ, ਕੋਈ ਵੀ ਤੁਹਾਡਾ ਪੈਸਾ ਨਹੀਂ ਲੱਗੇਗਾ। ਅਗਰ ਕੋਈ ਵੀ ਸਾਡਾ ਕਰਮਚਾਰੀ ਕਿਸਾਨ ਵੀਰਾਂ ਤੋਂ ਜਦੋਂ ਕੰਡਾ ਹੁੰਦਾ ਹੈ ਤੇ ਜੇ ਕੋਈ ਪੈਸਾ ਲੈਂਦਾ ਆ ਤਾਂ ਉਹਦੀ ਜਿਹੜੀ ਕੰਪਲੇਂਟ ਆ ਤੁਰੰਤ ਮਾਰਕੀਟ ਕਮੇਟੀ ਫਿਲੌਰ ਦੇ ਦਫ਼ਤਰ ਮੇਰੇ ਕੋਲ ਜਾਂ ਸਾਡੇ ਦਫ਼ਤਰ ਦੇ ਸੈਕਟਰੀ ਸਾਹਿਬਾਨ ਦੇ ਕੋਲ ਵੀ ਕਰ ਸਕਦੇ ਨੇ। ਸੋ ਆਖਰ ਦੇ ਵਿੱਚ ਸਾਰੇ ਹੀ ਕਿਸਾਨ ਭਰਾਵਾਂ ਨੂੰ ਵਾਰੰਵਾਰ ਇੱਕ ਵਾਰ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀ ਤੁਸੀਂ ਆਪਣੇ ਪੁੱਤਾਂ ਵਾਂਗੂ ਝੋਨੇ ਦੀ ਫਸਲ ਪਾਲੀ ਆ, ਜਦੋਂ ਵੀ ਮੰਡੀ ਦੇ ਵਿੱਚ ਲੈ ਕੇ ਆਉਣਾ, ਕਿਰਪਾ ਕਰਕੇ ਜਿਹੜੀ ਇਹਦੀ ਮਾਤਰਾ ਆ ਉਹਨੂੰ 17% ਤੋਂ ਨਮੀ ਵੱਧ ਨਾ ਹੋਵੇ ਅਤੇ ਕਿਰਪਾ ਕਰਕੇ ਉਹਨੂੰ ਝੋਨੇ ਨੂੰ ਸੁਕਾਉਣ ਤੋਂ ਉਪਰੰਤ ਹੀ ਦਾਣਾ ਮੰਡੀ ਦੇ ਵਿੱਚ ਲੈ ਕੇ ਆਉਣ ਦੀ ਕਿਰਪਾਲਤਾ ਕੀਤੀ ਜਾਵੇ।